ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ।
ਹੈਲੋ। ਆ ਤੇ ਚੁੱਕੀ ਹੋਈ ਆ, ਗੂੰਦ ਲਾਈ ਹੋਈ ਮੋਤੀ ਨੇ। ਮੋਤੀ ਹੋਰੀ ਤੋਂ ਆਓ ਜੀ ਮੋਤੀ।
ਇੱਧਰ ਆ ਜੀ ਦਿਲਨਾਜ। ਦਿਲਨਾਜ ਆਪਦੇ ਹੱਥਾਂ ਨਾਲ ਗੂੰਦ ਲਾ ਲਈ ਦਿਲਨਾਜ ਨੇ। ਮਨਕੀਰਤ ਆਪਦੀ ਕਾਪੀ ਜੋੜਦੀ ਪਈ ਸੀਗੀ। ਇੱਧਰ ਦੇਖੋ, ਇਹਦੀ ਕਾਪੀ ਫਟ ਗਈ ਸੀਗੀ ਤੇ ਜੋੜਦੀ ਪਈ ਆ।
ਫੈਵੀਕਵਿਕ।
ਤੇ ਅੱਜ ਹੀ ਬਸ ਗੂੰਦ ਲਿਆਂਦੀ ਹੈ, ਬਸ ਹੋਰ ਝੱਟ ਕੇ ਖਤਮ ਹੋ ਜਾਣੀ ਆ।
ਕੱਲ, ਪਰਸੋਂ, ਪਰਸੋਂ।
ਪਰਸੋਂ ਲਿਆਂਦੀ ਨਹੀਂ ਆ, ਅੱਜ ਹੀ ਸਮਝ ਲਿਆਂਦੀ, ਲਾਈ ਅੱਜ ਹੀ ਆ।
ਇਹ ਪਰਸੋਂ ਦੀ ਲਾਈ ਹੈ। ਬਾਹਰ ਤਾਂ ਕੋਈ ਨਹੀਂ ਆ। ਲਾਈ ਅੱਜ ਹੀ ਆ, ਪਰ ਤੇ ਪਰਸੋਂ, ਕੱਲ ਪਰਸੋਂ ਲਿਆਂਦੀ ਸੀ।
ਤੇ ਇੱਥੇ ਜੋੜਨ ਲੱਗੀ ਆ ਕਾਪੀ। ਦਿਲਨਾਜ, ਮੈਂ ਤੈਨੂੰ ਆਖਿਆ ਪੁੱਤ ਹੱਥ ਧੋ ਆ, ਹੱਥਾਂ ਨੂੰ ਗੂੰਦ ਲੱਗ ਗਈ, ਦਿਖਾਓ ਹੱਥ।
ਕੁਛ ਨਹੀਂ, ਕੋਈ ਨਹੀਂ ਹੈਗਾ।
ਬਾਹਰ ਪਾਪਾ ਹੈਗੇ ਬਾਥਰੂਮ ਵਿੱਚ, ਤੇ ਪਾਪਾ ਨੇ ਆਵਾਜ਼ ਦੇਵੇਂਗਾ ਨਾ ਤੇ ਪਾਪਾ ਅੱਗੋਂ ਤੈਨੂੰ ਆਵਾਜ਼ ਦੇ ਦੇਣਗੇ। ਜਾਓ ਵੇ, ਆ ਗਏ ਪਾਪਾ ਬਾਹਰ। ਤੇ ਇੱਧਰ ਆਪਣਾ ਸਾਹਿਬ ਆ ਜੀ ਨਿੱਕਾ, ਉਹ ਸੌਂ ਗਿਆ। ਟਾਈਮ ਕਾਫੀ ਹੋ ਗਿਆ ਨਾ, 7 ਵੱਜ ਗਏ ਆ। ਉਹ ਸੌਂ ਗਿਆ ਵਾ, ਉਹ ਟਾਈਮ ਨਾਲ ਹੀ ਸੌਂ ਜਾਂਦਾ ਹੁੰਦਾ। ਬਸ ਮਨਕੀਰਤ ਰਹਿ ਗਈ ਸੀ ਤੇ ਮਨਕੀਰਤ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਤੇ ਅੱਜ ਵਲੌਗ ਆਪਣਾ ਛੋਟਾ ਜਿਹਾ ਹੀ ਸੀ। ਉਮੀਦ ਕਰਾਂਗੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗੇਗਾ। ਚਲੋ ਮਨਕੀਰਤ, ਗੱਲਾਂ ਬਾਤਾਂ ਸੁਣਾਓ।
ਜੈਸੇ ਮੇਰਾ ਕੱਲ, ਅੱਜ ਮੈਨੂੰ 3 ਸਟਾਰ ਤੇ ਦੋ ਗੁੱਡਸ ਮਿਲੀਆਂ। ਮੈਮ ਕਹਿੰਦੇ ਤੁਹਾਡਾ ਸਾਰਿਆਂ ਦਾ ਕੱਲ ਆਫਿਸ ਟੈਸਟ ਹੋਊਗਾ, ਜਿਵੇਂ ਪ੍ਰਿੰਸੀਪਲ ਮੈਮ ਸਾਡਾ ਟੈਸਟ ਲਊਗੇ ਗਰਾਊਂਡ 'ਚ ਬਿਠਾ ਕੇ, ਤੇ ਸਵੇਰੇ ਸਵੇਰੇ ਹੀ ਲੈ ਲਾਂਗੇ ਕਿਉਂਕਿ ਫਿਰ ਬਾਅਦ 'ਚੋਂ ਟਾਈਮ ਨਹੀਂ ਲੱਗਦਾ। ਅਸੀਂ ਲੰਚ ਤੇ ਹੋਰ ਵੀ ਕੰਮ ਕਰਨਾ ਹੁੰਦਾ, ਤਾਂ ਕਰਕੇ ਸਾਡਾ ਟਾਈਮ ਨਹੀਂ ਲੱਗਦਾ। ਮੈਮ ਕਹਿੰਦੇ ਦੋ SST ਤੇ ਸਾਇੰਸ ਦਾ ਕੱਲ ਟੈਸਟ ਹੋਣਾ, ਆਫਿਸ ਟੈਸਟ, ਉਹ ਵੀ 4 ਤੇ 5 ਲੈਸਨ ਦਾ ਫੁੱਲੀ ਫੁੱਲੀ।
ਹਾਂਜੀ, ਤੇ ਮਨਕੀਰਤ ਅੱਜ ਬਸ ਇਹਨਾਂ ਟੈਸਟ ਹੁੰਦੇ ਆ, ਬੱਚੇ ਸਵੇਰੇ ਸਵੇਰੇ ਸਕੂਲ ਨਹੀਂ ਜਾਂਦੇ ਕਿਉਂਕਿ ਪੱਕੇ ਪੇਪਰ ਆਉਣ ਵਾਲੇ ਆ। ਤੇ ਰੋਜ਼ ਆਪਾਂ ਇਸੇ ਤਰ੍ਹਾਂ, ਹਾਂਜੀ, ਵਲੌਗ ਬਣਾ ਕੇ ਪਾਇਆ ਕਰਾਂਗੇ।
7 ਤਰੀਕ ਤੋਂ ਪੇਪਰ ਸਟਾਰਟ ਆ ਸਾਡੇ।
ਹਾਂ, ਇਹਨਾਂ ਦੇ ਪੇਪਰ ਬਸ ਸ਼ੁਰੂ ਹੋਣ ਵਾਲੇ ਆ। ਤੇ ਉਮੀਦ ਕਰਾਂਗੇ ਤੁਹਾਨੂੰ ਅੱਜ ਦਾ ਵਲੌਗ ਆਪਣਾ ਵਧੀਆ ਲੱਗੇਗਾ। ਹੋ ਗਿਆ ਸਾਫ਼? ਚਲੋ ਵਧੀਆ ਹੋ ਗਿਆ। ਤੇ ਹਾਂਜੀ, ਤੇ ਮਿਲਦੇ ਆ ਆਪਾਂ ਨੈਕਸਟ ਵਲੌਗ ਵਿੱਚ। Thank you ਜੀ। ਇੱਧਰ ਦੋਵੇਂ ਭੈਣਾਂ ਆ ਗਈਆਂ ਨੇ।
ਓਕੇ।
ਬਾਏ ਬਾਏ ਜੀ।